ਇੱਕ ਵਾਰ ਦੀ ਗੱਲ ਹੈ, ਇੱਕ ਬਾਦਸ਼ਾਹ ਸੀ, ਉਹ ਬਹੁਤ ਜ਼ਾਲਮ ਸੀ। ਉਹ ਆਪਣੀ ਪਰਜਾ ਤੇ, ਆਪਣੇ ਲੋਕਾਂ ਤੇ ਬਹੁਤ ਜ਼ੁਲਮ ਕਰਦਾ ਸੀ। ਉਹਨਾਂ ਦੇ ਘਰ ਘਾਟ ਉਜਾੜ ਦਿੰਦਾ ਸੀ। ਉਹਨੇ ਆਪਣੇ ਰਾਜ ਦੇ ਵਿੱਚ ਸੈਂਕੜੇ ਹਜ਼ਾਰਾਂ ਪਿੰਡ, ਸੈਂਕੜੇ ਹਜ਼ਾਰਾਂ ਘਰ ਉਜਾੜ ਤੇ। ਜਿਹੜਾ ਉਹਦਾ ਵਜ਼ੀਰ ਸੀ, ਉਹ ਇਸ ਗੱਲ ਤੋਂ ਬਹੁਤ ਦੁਖੀ ਸੀ। ਉਹਨੂੰ ਲੱਗਦਾ ਸੀ ਕਿ ਰਾਜੇ ਨੂੰ ਐਂ ਨਹੀਂ ਕਰਨਾ ਚਾਹੀਦਾ, ਪਰ ਵਜ਼ੀਰ ਹੁਣ ਕਿਵੇਂ ਸਮਝਾਵੇ ਰਾਜੇ ਨੂੰ? ਤਾਂ ਇੱਕ ਦਿਨ ਰਾਜਾ ਤੇ ਵਜ਼ੀਰ ਜਾ ਰਹੇ ਸੀ। ਚਾਰੇ ਪਾਸੇ ਉਜਾੜ ਹੀ ਉਜਾੜ ਸੀ, ਘਰ ਢਹੇ ਹੋਏ ਸੀ। ਉਹ ਇੱਕ ਉਜਾੜ ਚੋਂ ਲੰਘ ਰਹੇ ਸੀ ਤੇ ਉੱਥੇ ਕੁਝ ਉੱਲੂ ਬੈਠੇ ਸੀ। ਹੁਣ ਉੱਲੂ ਉਜਾੜ ਪਸੰਦ ਕਰਦੇ ਨੇ। ਉਹ ਉਜਾੜ ਦੇ ਵਿੱਚ ਮੌਜਾਂ ਮਾਣ ਰਹੇ ਸੀ, ਖੇਡ ਰਹੇ ਸੀ। ਤਾਂ ਰਾਜੇ ਨੇ ਕਿਹਾ, ਵਜ਼ੀਰ, ਇਹ ਉੱਲੂ ਕਾਹਤੋਂ ਇੰਨੇ ਖੁਸ਼ ਨੇ? ਤਾਂ ਵਜ਼ੀਰ ਕਹਿੰਦਾ, ਮਹਾਰਾਜ, ਕਹਿੰਦਾ, ਮੈਂ ਇਹਨਾਂ ਦੀ ਭਾਸ਼ਾ ਸਮਝ ਲੈਨਾ, ਮੈਂ ਪਤਾ ਕਰਕੇ ਆਉਣਾ, ਮੈਂ ਸੁਣ ਕੇ ਆਉਣਾ ਕਿ ਇਹ ਉੱਲੂ ਇੰਨੇ ਖੁਸ਼ ਕਾਹਤੋਂ ਨੇ। ਤਾਂ ਵਜ਼ੀਰ ਗਿਆ। ਤਾਂ ਕੁਝ ਦੇਰ ਬਾਅਦ ਜਦੋਂ ਵਜ਼ੀਰ ਵਾਪਸ ਆਇਆ, ਕਹਿੰਦਾ, ਹਾਂ, ਪਤਾ ਲੱਗ ਗਿਆ ਵੀ ਕੀ ਕਹਿੰਦੇ ਨੇ? ਉਹ ਕਹਿੰਦੇ, ਜੀ ਅਸਲ ਦੇ ਵਿੱਚ ਉਹ ਜਿਹੜੇ ਦੋ ਵੱਡੇ ਉੱਲੂ ਬੈਠੇ ਨੇ ਨਾ, ਇੱਕ ਕੁੜੀ ਵਾਲਾ, ਇੱਕ ਮੁੰਡੇ ਵਾਲਾ ਹੈ। ਕੁੜੀ ਵਾਲੇ ਨੇ ਆਪਦਾ ਰਿਸ਼ਤਾ ਤੈਅ ਕਰਨਾ ਹੈ ਮੁੰਡੇ ਵਾਲੇ ਉੱਲੂ ਦੇ ਨਾਲ, ਤੇ ਹੁਣ ਦਾਜ ਦਹੇਜ ਦੀ ਕਹਿੰਦਾ ਗੱਲਬਾਤ ਚੱਲ ਰਹੀ ਹੈ। ਤੇ ਜਿਹੜਾ ਮੁੰਡੇ ਵਾਲਾ ਉੱਲੂ ਹੈ, ਮੁੰਡੇ ਦਾ ਪਿਓ ਉੱਲੂ ਹੈ, ਉਹ ਕਹਿੰਦਾ ਵੀ ਸਾਨੂੰ ਤਾਂ ਨਾ 50 ਉੱਜੜੇ ਹੋਏ ਪਿੰਡ ਚਾਹੀਦੇ ਨੇ ਦਾਜ ਦੇ ਵਿੱਚ। ਤੇ ਜਿਹੜਾ ਕੁੜੀ ਵਾਲਾ ਹੈ, ਉਹ ਬਹੁਤ ਖੁਸ਼ ਹੈ। ਉਹ ਕਹਿੰਦਾ ਵੀ ਤੁਸੀਂ 50 ਦੀ ਗੱਲ ਕਰਦੇ ਹੋ, ਸਾਡਾ ਰਾਜਾ ਤਾਂ ਬਹੁਤ ਮਿਹਰਬਾਨ ਹੈ ਸਾਡੇ ਤੇ, ਉਹਨੇ ਤਾਂ ਪੂਰੇ ਦਾ ਪੂਰਾ ਰਾਜ ਹੀ ਉਜਾੜਤਾ, ਅਸੀਂ ਤਾਂ ਤੁਹਾਨੂੰ ਪੂਰੇ ਦਾ ਪੂਰਾ ਰਾਜ ਹੀ ਦੇ ਦਿੰਦੇ ਹਾਂ। ਉਹ ਬੜਾ ਖੁਸ਼ ਹੋਇਆ, ਰਿਸ਼ਤਾ ਤੈਅ ਹੋ ਗਿਆ, ਪੱਕਾ ਹੋ ਗਿਆ। ਕਹਿੰਦਾ ਹੁਣ ਉੱਲੂ ਬਹੁਤ ਖੁਸ਼ ਨੇ। ਰਾਜਾ ਹੈਰਾਨ ਹੋਇਆ, ਕਹਿੰਦਾ, ਅੱਛਾ, ਇਹ ਗੱਲ ਹੋ ਗਈ? ਕਹਿੰਦਾ, ਹੋਰ ਜੀ, ਕਹਿੰਦਾ, ਤੁਸੀਂ ਕਹਿੰਦਾ ਸਾਰਾ ਰਾਜ ਹੀ ਉਜਾੜਤਾ। ਕਹਿੰਦਾ ਇੱਥੇ ਤੁਹਾਨੂੰ ਉੱਲੂ ਰਿਹਾ ਕਰਨਗੇ, ਬੰਦੇ ਤਾਂ ਰਹਿੰਦੇ ਨਹੀਂ ਹੈਗੇ, ਬੰਦਾ ਤੁਹਾਨੂੰ ਕਿਤੇ ਦਿਖਾਈ ਦਿੰਦਾ ਹੈ? ਉਹ ਇੰਨੇ ਵਜ਼ੀਰ ਦੀ ਉਸ ਗੱਲ ਦੇ ਨਾਲ ਰਾਜੇ ਨੂੰ ਬਹੁਤ ਝਟਕਾ ਲੱਗਿਆ, ਉਹਨੂੰ ਅਕਲ ਆਈ। ਉਹਨੇ ਪ੍ਰਣ ਕੀਤਾ ਕਿ ਇਸ ਤੋਂ ਬਾਅਦ ਮੈਂ ਆਪਣੀ ਪਰਜਾ ਨੂੰ ਉਜਾੜੂੰਗਾ ਨਹੀਂ, ਮੈਂ ਆਪਣੀ ਪਰਜਾ ਨੂੰ ਖੁਸ਼ ਰੱਖੂੰਗਾ। ਸੋ ਇੰਨੀ ਕੁ ਸੀ ਮੇਰੀ ਬਾਤ। ਉੱਤੋਂ ਪੈ ਗਈ ਰਾਤ, ਲਿਪਣਾ ਸੀ ਕੋਠਾ ਤੇ ਲਿਪਤੀ ਸਬਾਤ।